ਲਓ ਜੀ, ਮਾਘੀ ਮੇਲੇ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ ਤੇ ਮੇਲੇ ਦਾ ਜਿਹੜਾ ਸਮਾਨ ਆ, ਤੁਹਾਨੂੰ ਪਤਾ ਹੀ ਲੱਗਦਾ ਹੋਊਗਾ ਨਾ, ਖਿਲਰਿਆ ਪਿਆ ਸਮਾਨ ਜਿਹੜਾ ਆਉਣਾ ਹੋ ਗਿਆ ਸ਼ੁਰੂ। ਆਹ ਦੇਖੋ ਪਿਆ ਸਮਾਨ ਆਹ ਸੀ ਤੇ ਜਲਦੀ ਇਹ 2-4 ਦਿਨਾਂ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਣਾ ਗਾ। ਠੀਕ ਆ, ਹੋ ਗਿਆ ਸ਼ੁਰੂ ਇਹ। ਤੇ ਸਾਡੇ ਫੇਸਬੁੱਕ ਪੇਜ ਨੂੰ, YouTube channel ਨੂੰ ਫੋਲੋ ਕਰ ਲਿਓ ਤੇ ਤੁਹਾਨੂੰ ਸਾਰਾ ਮੇਲਾ ਐਤਕੀਂ ਲਾਈਵ ਦਿਖਾਇਆ ਜਾਊਗਾ। ਆਹ ਦੇਖੋ, ਇਸ ਵਾਰ ਮੇਲੇ ਦਾ ਜਿਹੜਾ ਠੇਕਾ 1 ਕਰੋੜ ਤੇ 4 ਲੱਖ ਰੁਪਏ ਦੇ ਵਿੱਚ ਹੋਇਆ ਜੀ। ਤੁਹਾਨੂੰ ਪਤਾ ਹੀ ਹੋਊਗਾ। ਸਾਫ ਸਫਾਈ ਦਾ ਹਜੇ ਕੋਈ ਹੈ ਨਾ ਪ੍ਰਬੰਧ, ਜਲਦੀ ਹੀ ਸਾਫ ਸਫਾਈ ਦਾ ਪ੍ਰਬੰਧ ਇੱਥੇ ਹੋ ਜਾਊਗਾ। ਤੇ ਆਹ ਦੇਖੋ, ਬੈਰੀਕੇਟਿੰਗ ਕਰਨਗੇ। ਇਸ ਵਾਰ ਮੇਲੇ ਦੇ ਵਿੱਚ ਕਹਿੰਦੇ ਬੁਰਜ ਖਲੀਫਾ ਵੀ ਬਣਨਾ ਗਾ, ਬੁਰਜ ਖਲੀਫਾ ਬਣਾਇਆ ਜਾਊਗਾ। ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜੋ ਕਰ ਲਓ ਬੁਰਜ ਖਲੀਫਾ ਦੇਖਣ ਦੇ ਲਈ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।